ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Bhullar Talwandi Sabo ala. ਤੇ ਅੱਜ ਆਪਾਂ ਆਏ ਹੋਏ ਸੀ ਦੀਪ ਸ਼ਰਮਾ ਕੋਲੇ, ਤੇ ਬਾਈ ਕੋਲੇ ਟਰੈਕਟਰ ਵੀ ਬਹੁਤ ਸੋਹਣੇ ਹੁੰਦੇ ਆ। ਤੇ ਜੇ ਕਿਸੇ ਭਰਾ ਨੇ ਭਰਾਵੋ ਟਰੈਕਟਰ ਵੇਚਣਾ ਹੈ ਤਾਂ ਬਾਈ ਨੂੰ ਕਰ ਲਿਓ ਫੋਨ, ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਦੱਸ ਵੀ ਦੀਪ ਸ਼ਰਮਾ ਜੀ।
ਕੀ ਹਾਲ ਹੈ ਜੀ ਭੁੱਲਰ ਸਾਹਿਬ?
ਠੀਕ ਹੈ, ਵਧੀਆ, ਤੂੰ ਸੁਣਾ?
ਬਹੁਤ ਵਧੀਆ ਬਾਈ, ਚੱਲ ਵਧੀਆ ਬਾਈ।
ਦੱਸ ਫਿਰ ਵੀ ਟਰੈਕਟਰ ਤੂੰ ਕਿਹੜੇ ਕਿਹੜੇ ਟਰੈਕਟਰ ਲੈਣੇ?
ਟਰੈਕਟਰ ਬਾਈ ਆਪਣੇ ਕੋਲੇ ਆਸ਼ੇ ਹੋ ਗਏ ਤੇ ਦੋ ਸੌ ਪੈਂਹਠ ਡੀ I ਹੋ ਗਿਆ ਤੇ ਪੈਂਤੀ ਵਾਲਾ ਸਵਰਾਜ ਬਾਈ ਚਾਰ ਸੌ ਵਾਲਾ।
ਅੱਛਾ। ਅੱਛਾ। ਅੱਛਾ।
ਆਪਾਂ ਤਿੰਨ ਟਰੈਕਟਰ ਲੈ ਕੇ ਵੱਧ ਖੁਸ਼ ਹਾਂ ਬਾਈ।
ਤਿੰਨ ਟਰੈਕਟਰ ਲੈ ਕੇ ਤੂੰ?
ਤੇ ਲੈਣੇ ਸਿਰੇ ਨੇ ਆ ਬਾਈ ਆਪਾਂ, ਮਾੜਾ ਟਰੈਕਟਰ ਨਹੀਂ ਲੈਂਦੇ ਆਪਾਂ।
ਅੱਛਾ, ਜਮਾ ਕੋ ਹੋਣੇ ਟਰੈਕਟਰ ਓਰੀਜਨਲ ਹੋਣਾ ਹੋਣੇ ਟਰੈਕਟਰ ਹੋਣਾ।
ਹਾਂ, ਹਾਂ, ਜਿਹੜਾ ਟਰੈਕਟਰ ਅੱਸੀ ਹਜ਼ਾਰ ਦਾ ਚੱਲਦਾ ਆਪਣੇ ਕੋਲੇ ਸਵਾ ਲੱਖ ਦਾ ਚੱਲਦਾ, ਚੰਗੀ ਲੈਣੇ ਆ ਬਾਈ ਆਪਾਂ, ਮਾੜਾ ਟਰੈਕਟਰ ਨਹੀਂ ਲੈਂਦੇ ਬਾਈ ਆਪਾਂ।
ਠੀਕ ਆ। ਅੱਛਾ।
ਬਾਕੀ ਇਹ ਟਰੈਕਟਰ ਦਿਖਾ ਦੇ ਆਪਣੇ ਮਾੜਾ ਥਾਂ ਤੇ ਖੜੇ, ਝਾਤੀ ਮਰਾ ਦੇ ਜਿਵੇਂ ਆਹ ਖੜਾ ਹੈਗਾ ਸਮਾਨ ਦੇਖ ਟਰੈਕਟਰ ਦਾ।
ਤੇ ਹੁਣ ਇਹ ਜਿਹੇ ਟਰੈਕਟਰ ਲੈਣੇ ਆਪਾਂ ਇਹੋ ਜਿਹੇ।
ਦਸ ਟਰੈਕਟਰ ਹੋਣ ਮੰਡੀ 'ਚ, ਜਿੰਨਾ ਸਮਾਨ ਇਹ ਤੇ ਇੱਕ ਤੇ ਲੱਗਿਆ ਦਸ ਤੋਂ ਵੀ ਨਹੀਂ ਜੇ ਲਾ ਕੇ ਪੂਰਾ ਕਰਨ ਲੱਗੇ ਪੂਰਾ ਹੁੰਦਾ ਇਹ ਤੇ ਹੈ।
ਆਹ ਟਰੈਕਟਰ ਖੜਾ ਆਸਾ ਕਿਵੇਂ? ਸਹੀ ਗੱਲ ਹੈ।
ਤੇ ਬਾਈ ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ ਤਾਂ ਵੀ ਆਪਾਂ ਨੂੰ ਫੋਨ ਲਾ ਲੇ, ਜੇ ਲੈਣਾ ਹੋਵੇ ਤਾਂ ਵੀ ਫੋਨ ਲਾ ਲੇ। ਖਾਸ ਤਲਵੰਡੀ ਸਾਬੋ ਬਾਈ ਆਪਣੀ ਰਿਹਾਇਸ਼ ਆ ਗਈ ਸੰਗਤ ਵਾਲੀ ਸੜਕ ਤੇ ਚਾਰ ਨੰਬਰ ਵੀ। ਘਰੇ ਆ ਜੇ ਬਾਈ, ਟਰੈਕਟਰ ਤਾਂ ਬਦਲਦੀ ਰਹਿੰਦੇ ਹੈਗੇ ਆਪਣੇ ਕੋਲੇ, ਕਿਤੇ ਕੋਈ ਆ ਗਿਆ ਕਿਤੇ ਕੋਈ ਆ ਗਿਆ, ਠੀਕ ਆ। ਘਰੇ ਆ ਜੇ, ਘਰੋਂ ਟਰੈਕਟਰ ਦੇ ਦਾਂਗੇ ਆਪਾਂ। ਜੇ ਮੰਡੀ ਤੇ ਆਉਣਾ ਆ, ਪੰਜਾਬੀ ਢਾਬੇ ਕੋਲੇ ਮੰਡੀ ਆ ਬਾਈ ਆਪਣੀ ਚਾਰ ਨੰਬਰ ਪਲਾਟ ਤੇ, ਠੀਕ ਆ ਬਾਈ, ਆਹ ਪੰਜਾਬੀ ਢਾਬੇ ਕੋਲੇ।
ਠੀਕ ਹੈ।
ਤੇ ਜੇ
ਜੇ ਮੰਨ ਕੇ ਚੱਲ ਕਿਸੇ ਨੇ ਟਰੈਕਟਰ ਲੈਣਾ ਹੈ, ਉਹ ਵੀ ਫੋਨ ਲਾ ਲੇ।
ਉਹ ਵੀ ਫੋਨ ਲਾ ਲੇ ਬਾਈ, ਜੇ ਵੇਚਣਾ ਉਹ ਵੀ ਫੋਨ ਲਾ ਲੇ ਬਾਈ।
ਹਾਂ, ਮੰਨ ਕੇ ਚੱਲ ਬਾਈ ਕੋਲੇ ਤਾਂ ਆਸੇ ਹੁੰਦੇ ਨਾ ਤੇ ਡੀਆਈ ਹੁੰਦੇ ਆ।
ਨਹੀਂ ਲੈਣਾ, ਜਿਹਨੇ ਨਹੀਂ ਲੈਣਾ।
ਜਿਹਨੇ ਜਿਹਨੇ ਨਹੀਂ ਲੈਣਾ ਫਿਰ ਵੀਡੀਓ ਦੇਖ ਕੇ ਚੁੱਪ ਕਰ ਦੇ।
ਜਿਹਨੇ ਨਹੀਂ ਲੈਣਾ, ਵੇਚਣਾ ਹੈ, ਉਹਨਾਂ ਲਈ ਉਹ ਵੀਡੀਓ ਸ਼ੇਅਰ ਕਰ ਦਿਓ।
ਨੱਬੇ ਪਰਸੈਂਟ ਤੈਨੂੰ ਪਤਾ ਹੀ ਹੈ ਫੋਨ
ਉਹ ਉਹ ਭਰਾ ਉਹ ਭਰਾ ਮਦਦ ਕਰਨ, ਵੀਡੀਓ ਸ਼ੇਅਰ ਕਰ ਦੇਣਾ, ਲਾਈਕ ਕਰਨ, ਕਮੈਂਟ ਕਰਨ, ਚੈਨਲ ਨੂੰ ਫੋਲੋ ਕਰਨ ਕਰੇ ਵੀ।
ਹਾਂ ਬਾਈ।
ਤੇ ਫੇਸਬੁੱਕ ਤੇ Bhullar Talwandi Sabo ਵਾਲਾ, YouTube ਤੇ ਵੀ Bhullar Talwandi Sabo ਵਾਲਾ।
ਤੇ ਟਰੈਕਟਰ ਲਾਵੇ ਬਾਈ ਫੋਨ ਉਹ ਜਿਹਨੇ ਲੈਣਾ ਤੇ ਜਾਂ ਜਿਹਨੇ ਵੇਚਣਾ, ਚੰਗੇ ਟਰੈਕਟਰ ਵਾਲਾ ਹੀ ਲਾਵੇ, ਖੱਚ ਖੱਚ ਜੇ ਵਾਲਾ ਫੋਨ ਨਾ ਲਾਵੇ ਆਪਾਂ ਨੂੰ ਬਾਈ, ਸਿੱਧੀ ਗੱਲ ਆ।
ਤੇ ਹਾਂ, ਸਹੀ ਗੱਲ ਆ। ਹਾਂ, ਜਿਹਨੇ ਟਰੈਕਟਰ ਲੈਣਾ ਹੈ, ਉਹੀ ਫੋਨ ਲਾਇਓ ਭਰਾਵੋ, ਤੇ ਨਹੀਂ ਵੇਚਣਾ ਕੀ ਹੈ ਤੇ ਗੁੱਸਾ ਤਾਂ ਨਾ ਕਰਿਓ,
ਠੀਕ ਆ ਬਾਈ, ਵੀ ਕਾਵਾ ਕਾਵੀ ਵਾਲੇ ਫੋਨ ਨਾ ਲਾਓ, ਵਿੱਚ ਤਾਂ ਫੋਨ ਇਹੋ ਜਿਹੇ ਆਉਂਦੇ ਹੁਣ। ਆਸ਼ਾ ਇੱਕ ਸਿਲੰਡਰ ਆ ਬਾਈ, ਕਿੰਨੇ ਹਾਊਸ ਪਾਵਰ ਆ ਬਾਈ ਇਹਦਾ ਕੀ ਆ ਹੁਣ ਯਾਰ, ਇਹਦਾ ਕੀ ਹਾਊਸ ਪਾਵਰ ਦੱਸੂ ਮੈਂ, ਇੱਕ ਸਿਲੰਡਰ ਟਰੈਕਟਰ ਹੈਗਾ।
ਵਿੱਚ ਸਵਾਦ ਲੈਣ ਦੇ ਮਾਰੀ। ਹਾਂ
ਜਿਹਨੇ ਲੈਣਾ ਬਸ ਉਹੀ ਫੋਨ ਲਾਵੇ, ਤੇ ਲਾਵੇ ਉਹ ਜਿਹਨੇ ਚੰਗਾ ਟਰੈਕਟਰ ਲੈਣਾ ਤੇ ਚੰਗਾ ਵੇਚਣਾ।
ਹਾਂ,
ਫੋਰ ਟਰੈਕਟਰ ਵਾਲਾ ਫੋਨ ਨਾ ਲਾਵੇ ਬਾਈ ਆਪਣੇ ਕੋਲ। ਜੇ ਫੋਰ ਲੈਣਾਗਾ ਵੇਚਣਾ ਆਟਾ ਟੱਪ ਜੋ ਬਾਈ, ਅੱਸੀ ਹਜ਼ਾਰ ਤੋਂ ਚੱਲ ਪੈਂਦਾ ਆਸ਼ਾ, ਚਾਹੇ ਜੇ ਮਰਜ਼ੀ ਲਈ ਚੱਲੋ।
ਤੇ
ਤੇ ਆਪਣੇ ਵਾਲੇ ਦੇ ਬਾਈ ਚਾਲੀ ਚਾਲੀ ਹਜ਼ਾਰ ਦੇ ਟਾਇਰ ਹੀ ਚੜੇ ਹੁੰਦੇ ਆ, ਇਹਦਾ ਨਿਗਾਹ ਮਾਰ। ਆਪਾਂ ਇਹ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਦੇ ਤਾਂ ਬੰਪਰ ਤੇ ਆਹੀ ਲਵਾਏ ਹੋਏ ਆ ਮੂਹਰੇ ਇਹਨਾਂ ਦੇ, ਜਿੱਥੇ ਮਰਜ਼ੀ ਜੋੜਨੀ ਬਾਈ। ਨਿਊਜ਼ਲ ਦਾ ਮੈਕੋ ਪੰਪ ਲੱਗਿਆ ਹੋਇਆ ਇਹਦੇ, ਮੈਕੋ ਪੰਪ ਦਾ ਨਿਊਜ਼ਲ ਪੰਪ।
ਤੇ ਬਾਕੀ ਬਹੁਤ ਸੋਹਣੇ ਟਰੈਕਟਰ ਹੁੰਦੇ ਆ ਬਾਈ ਕੋਲੇ, ਉਹ ਗੱਲ ਨਹੀਂ ਹੈ ਵੀ ਖੋਰ ਜਾ ਹੋਵੇ ਯਾਰ।
ਤੇ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ।
ਲਾਈਕ ਕਰਿਓ, ਕਮੈਂਟ ਕਰਿਓ।
ਠੀਕ ਆ ਬਾਈ।
ਤੇ ਬਾਕੀ ਸ਼ਰਮਾ ਜੀ, ਆਪਣਾ ਨੰਬਰ ਬੋਲ ਦਿਓ।
ਨੰਬਰ ਬਾਈ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ।
ਹਾਂ, ਤੇ ਵੀਰ ਬਣ ਕੇ ਉਹੀ ਫੋਨ ਕਰਿਓ ਜਿਹਨੇ ਟਰੈਕਟਰ ਲੈਣਾ ਹੈ। ਨਹੀਂ ਵਿੱਚ ਲੋਕ ਉਹੀ ਸਵਾਦ ਲਈ ਜਾਂਦੇ ਨੇ ਯਾਰ। ਤੇ ਵੀਰ ਬਣ ਕੇ ਉਹੀ ਕ- ਮੰਨ ਕੇ ਚਲੋ ਫੋਨ ਕਰਿਓ ਜਿਹਨੇ ਟਰੈਕਟਰ ਲੈਣਾ ਤੇ ਵੇਚਣਾ ਹੈ। ਤੇ ਬਾਈ ਡੀਆਈ ਟਰੈਕਟਰ ਵੀ ਲੈ ਲੂਗਾ ਤੇ ਆਸੇ ਵੀ ਲੈ ਲੂਗਾ। ਜੇ ਕਿਸੇ ਨੇ ਆਸਾ ਟਰੈਕਟਰ ਲੈਣਾ ਹੋਵੇ ਤਾਂ ਬਾਈ ਕੋਲੇ ਤਿੰਨ ਚਾਰ ਆਸੇ ਟਰੈਕਟਰ ਹੁੰਦੇ ਆ। ਡੀਆਈ ਵੀ ਖੜਾ ਹੈ, ਬਹੁਤ ਸੋਹਣਾ, ਪਹਿਲੇ ਨਾਂ ਹੈ ਹਨਾ?
ਫਸਟ ਕੁਆਲਿਟੀ ਆ ਬਾਈ, ਪੰਜਾਹ ਨੰਬਰ ਆ ਟਰੈਕਟਰ ਦਾ।
ਹਾਂ ਹਾਂ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।